ਟਿਊਬਵੈੱਲ ਦੇ ਕਨੈਕਸ਼ਨ ਨੂੰ ਲੈ ਕੇ ਦੋ ਪਰਿਵਾਰਾਂ ਦੀ ਝੜਪ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਦੋ ਪਰਿਵਾਰ ਆਹਮਣੇ ਸਾਹਮਣੇ ਹੋ ਜਾਂਦੇ ਨੇ। ਜਬਰੀ ਕਨੈਕਸ਼ਨ ਹੜੱਪਣ ਦੇ ਇੱਕ ਦੂਜੇ ਤੇ ਦੋਸ਼ ਹੈ ਜਿਹੜੇ ਲਗਾਏ ਜਾਂਦੇ ਨੇ। ਸੋ ਮਾਮਲਾ ਦੱਸ ਦਈਏ ਅੰਮ੍ਰਿਤਸਰ ਦੇ ਪਿੰਡ ਚੀਤਾ ਖੁਰਦ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਅਮਰੀਕ ਸਿੰਘ ਨੇ ਦੱਸਿਆ ਕਿ ਉਹਦਾ ਕੋਰਟ ਅੰਦਰ ਕੇਸ ਚੱਲ ਰਿਹਾ ਹੈ, ਲੇਕਿਨ ਫਿਰ ਵੀ ਦੂਜੇ ਪਰਿਵਾਰ ਦੇ ਵੱਲੋਂ ਜ਼ਬਰਦਸਤੀ ਬਿਜਲੀ ਦੀਆਂ ਤਾਰਾਂ ਪਵਾ ਕੇ ਕਨੈਕਸ਼ਨ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਜਦੋਂ ਇਸ ਸਬੰਧ ਵਿੱਚ ਦੂਜੇ ਪਰਿਵਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਸਾਰੇ ਦੋਸ਼ਾਂ ਨੂੰ ਨਕਾਰ ਦਿੱਤਾ ਗਿਆ ਕਿ ਟਿਊਬਵੈੱਲ ਦਾ ਕਨੈਕਸ਼ਨ ਹੀ ਉਹਨਾਂ ਦੇ ਨਾਮ ਤੇ ਸੀ, ਲੇਕਿਨ ਫਿਰ ਵੀ 2 ਸਾਲ ਕੋਰਟ ਦੇ ਫੈਸਲੇ ਦਾ ਇੰਤਜ਼ਾਰ ਕੀਤਾ ਗਿਆ। ਮਾਨਯੋਗ ਅਦਾਲਤ ਨੇ ਉਹਨਾਂ ਦੇ ਹੱਕ ਵਿੱਚ ਫੈਸਲਾ ਕੀਤਾ। ਫੈਸਲੇ ਤੋਂ ਬਾਅਦ ਹੀ ਉਹ ਬਿਜਲੀ ਦੀਆਂ ਤਾਰਾਂ ਪਵਾਉਣ ਅਤੇ ਕਨੈਕਸ਼ਨ ਆਪਣੇ ਵੱਲ ਕਰ ਰਹੇ ਨੇ। ਸੋ ਇਸ ਮਾਮਲੇ ਨੂੰ ਲੈ ਕੇ ਬਹੁਤ ਜ਼ਿਆਦਾ ਆਪਸੀ ਤਕਰਾਰ ਹੈ ਜਿਹੜਾ ਉਹਨਾਂ ਦੇ ਵਿੱਚ ਦਿਖਾਈ ਦੇ ਰਹੀ ਹੈ।
ਸਰ, ਇਹ ਮੇਰੇ ਫਾਦਰ ਸਾਹਿਬ ਆ ਅਮਰਜੀਤ ਸਿੰਘ, ਇਹਨਾਂ ਪਿੰਡ ਝੀਤਾ ਖੁਰਦ। ਇਹਨਾਂ ਦੀ ਮਤਲਬ ਕਿ ਘਰੇਲੂ ਲੜਾਈ ਦੇ ਵਿੱਚ ਇਹ ਜਿਹੜਾ ਕਨੈਕਸ਼ਨ ਆ ਇਹਨਾਂ ਦੇ ਫਾਦਰ ਸਾਹਿਬ ਦੇ ਨਾਂ ਹੀ, ਤਰਸੇਮ ਸਿੰਘ ਦੇ ਨਾਂ, ਤੇ ਉਹਨਾਂ ਨੇ ਕੀ ਕੀਤਾ ਵਾ ਵੀ ਅੱਜ ਨਾ ਕੋਈ ਨਾਲ ਸਰਕਾਰੀ ਮੁਲਾਜ਼ਮ ਲੈ ਕੇ ਆਏ ਆ, ਨਾ ਬਿਜਲੀ ਵਾਲਾ ਕੋਈ ਆਇਆ, ਨਾ ਕੋਈ ਪੁਲਿਸ ਵਾਲਾ ਆਇਆ ਵਾ, ਤੇ ਧੱਕੇ ਨਾਲ ਉਹਨਾਂ ਨੇ ਜਿਹੜੀਆਂ ਤਾਰਾਂ ਪਾ ਕੇ ਤੇ ਖੰਭੇ ਜਿਹੜੇ ਉਹ ਗੱਡ ਦਿੱਤੇ ਆ। ਸਾਡੇ ਮਨਾ ਕਰਨ ਦੇ ਬਾਵਜੂਦ ਆਪਾਂ ਉਹਨਾਂ ਨੂੰ ਖਾਲੀ ਇਹ ਆਖਿਆ ਵਾ ਕਿ ਤੁਸੀਂ ਮਤਲਬ ਕਿ ਕੋਈ ਸਰਕਾਰੀ ਮੁਲਾਜ਼ਮ ਲੈ ਕੇ ਤੇ ਬੇਸ਼ੱਕ ਤੁਸੀਂ ਮਤਲਬ ਕਿ ਵਲੇ ਜਿਹੜੇ ਉਹ ਗੱਡ ਲਓ, ਕਿਉਂਕਿ ਇਹਦੇ ਵਿੱਚ ਸਾਡਾ ਕੋਰਟ ਦੇ ਵਿੱਚ ਕੇਸ ਲੱਗਾ ਵਾ, ਜਿਹਦੀ ਕਿ 27 ਤਰੀਕ ਪਈ ਆ, ਉਹਦੀ ਵੇਟ ਕੀਤੀ ਜਾਵੇ। ਉਹਨਾਂ ਨੇ ਇਹਦੇ ਬਾਵਜੂਦ ਸਾਡੀ ਇੱਕ ਨਹੀਂ ਸੁਣੀ ਤੇ ਉਹਨਾਂ ਨੇ ਖੰਭੇ ਜਿਹੜੇ ਗੱਡ ਦਿੱਤੇ ਆ। ਦੂਸਰੀ ਗੱਲ ਇਹ ਆ ਕਿ ਖੰਭੇ ਵੀ ਬਿਲਕੁਲ ਗਲਤ ਗੱਡ ਦਿੱਤੇ ਆ, ਕਿਉਂਕਿ ਆਪਣੀ ਸਾਹਮਣੇ ਰਿਹਾਇਸ਼ ਆ, ਆਪਾਂ ਰੇਤ ਵਗੈਰਾ ਵੀ ਸਟਾਈ ਆ, ਆਪਾਂ ਇੱਥੇ ਰਿਹਾਇਸ਼ ਕਰਨਾ ਚਾਹੁੰਦੇ ਆ। ਤੇ ਉਹਨਾਂ ਨੇ ਕੀ ਕੀਤਾ ਕਿ ਸਾਡੇ ਮੂਹਰੇ ਘਰ ਦੇ ਜਿਹੜੇ ਉਹ ਵਲੇ ਜਿਹੜੇ ਉਹ ਲੰਘਾ ਦਿੱਤੇ ਆ। ਕੋਰਟ ਦੀ ਉਹਨਾਂ ਨੇ ਵੇਟ ਨਹੀਂ ਕੀਤੀ। ਮੈਂ 112 ਨੰਬਰ ਤੇ ਕਾਲ ਕੀਤੀ, ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਕੋਲ ਪੁਲਿਸ ਪਹੁੰਚੂਗੀ। ਫਿਰ ਮੈਂ 100 ਨੰਬਰ ਤੇ ਕਾਲ ਕੀਤੀ, ਉਹਨਾਂ ਨੇ ਕਿਹਾ ਤੁਹਾਡੇ ਕੋਲ ਪੁਲਿਸ ਪਹੁੰਚੂਗੀ। 3 ਘੰਟਿਆਂ ਦੀ ਵੇਟ ਦੇ ਵਿੱਚ ਉਹਨਾਂ ਨੇ ਇਹ ਸਾਰਾ ਕੰਮ ਕੀਤਾ ਵਾ, ਨਾ ਕੋਈ ਪੁਲਿਸ ਮੁਲਾਜ਼ਮ ਆਇਆ ਵਾ, ਨਾ ਕੋਈ ਸੁਣਵਾਈ ਹੋਈ ਆ। ਤੇ ਮਤਲਬ ਕਿ ਇਨਸਾਫ ਮਿਲਣਾ ਚਾਹੀਦਾ। ਚਲੋ ਸਾਂਝੇ ਘਰ 'ਚ ਇੱਕ ਵੱਡੇ ਜਾਣੇ ਦੇ ਨਾਂ ਤਿੰਨ ਕਨੈਕਸ਼ਨ ਹੋਣ ਭਾਵੇਂ ਚਾਰ ਹੋਣ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹ ਵੰਡੇ ਗਏ ਸੀ। ਇਹ ਦੋ ਵੱਡੇ ਜਿਹੜੇ ਉਹਨਾਂ ਨੂੰ ਇੱਕ ਕਨੈਕਸ਼ਨ ਦਿੱਤਾ, ਵਾਰੀਆਂ ਵੰਡਦੇ ਸੀ, ਦੋ ਜਿਹੜੇ ਹੋਰ ਉਹਨਾਂ ਨੂੰ ਵੀ ਇੱਕ ਕਨੈਕਸ਼ਨ ਦਿੱਤਾ। ਇਹ ਆਰਜੀ ਇਹਨਾਂ ਨੇ ਅਮਰਜੀਤ ਸਿੰਘ ਨੇ ਪੱਕਾ ਕਰਵਾਇਆ ਸੀ ਆਪਣਾ ਸਾਰਾ ਖਰਚਾ ਪਾਣੀ ਲਾ ਕੇ। ਇਸ ਗੱਲ ਦੇ ਸਾਡੇ ਕੋਲ ਪਿੰਡ ਦੇ ਵਿੱਚ ਕਾਫੀ ਸਾਰੇ ਗਵਾਹ ਹੈਗੇ ਆ। ਪਰ ਇਸ ਟਾਈਮ ਜਿਹੜਾ ਗੁੰਡਾਗਰਦੀ ਰਾਜ ਉਹਨਾਂ ਨੇ ਵਿਖਾ ਕੇ ਇਹ ਵਾਲੀ ਹਰਕਤ ਜਿਹੜੀ ਕੀਤੀ ਆ, ਇਹ ਬਹੁਤ ਗਲਤ ਕੀਤੀ ਆ। ਪੁਲਿਸ ਨੂੰ ਮੌਕੇ ਤੇ ਆ ਕੇ ਇਨਸਾਫ ਦਿਵਾਉਣਾ ਚਾਹੀਦਾ ਸੀ, ਜੋ ਕਿ ਪੁਲਿਸ ਮੈਂ ਐਡੀ ਘਟੀਆ ਕਦੀ ਵੇਖੀ ਨਹੀਂ ਆ ਕਿ ਮੌਕੇ ਤੇ ਉਹ ਪਹੁੰਚੇ ਨਹੀਂ ਹੈ। ਪਹੁੰਚਣਾ ਤੇ ਲਾਜ਼ਮੀ ਸੀ ਨਾ। ਅਸੀਂ ਆਪਣੇ ਬੰਦੇ ਨਾ ਅੰਦਰ ਵਾੜ ਕੇ ਬਾਹਰ ਖਲੋਂਦੀਆਂ ਤੇ ਪਤਾ ਨਹੀਂ ਉਹ ਸਾਡਾ ਅੱਜ ਕਿੰਨਾ ਨੁਕਸਾਨ ਕਰਕੇ ਜਾਂਦੇ। ਮੈਨੂੰ ਪੁਲਿਸ ਤੋਂ ਇਹ ਆਸ ਬਿਲਕੁਲ ਵੀ ਨਹੀਂ ਸੀ। ਇਹ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਝੀਤਾ ਖੁਰਦ ਪੈਂਦਾ।
ਤੇ ਉਹਦੀ ਵੀਡੀਓ ਹੋ ਗਈ ਮੌਕੇ ਤੇ ਕੋਈ ਖੰਭੇ ਖੁੰਭੇ?
ਹਾਂਜੀ, ਉਹ ਖੰਭੇ ਗੱਡਦੇ ਰਹੇ, ਉਹਨਾਂ ਦੀਆਂ ਸਾਰੀਆਂ ਵੀਡੀਓ ਸਾਡੇ ਕੋਲ ਹੈਗੀਆਂ ਵਾ। ਆਪਾਂ ਉਹਨਾਂ ਨੂੰ ਡੱਕਿਆ, ਇਹ ਵੀ ਵੀਡੀਓ ਸਾਡੇ ਕੋਲ ਹੈਗੀ, ਪਰ ਉਹਨਾਂ ਨੇ ਮਤਲਬ ਕਿ ਕੋਈ ਨਹੀਂ ਸੁਣੀ, ਉਹ ਆਪਣਾ ਕੰਮ ਕਰਕੇ ਚਲੇ ਗਏ ਆ ਤੇ ਅਜੇ ਤੱਕ ਵੀ ਕੋਈ ਪੁਲਿਸ ਨਹੀਂ ਆਈ। ਮੀਡੀਆ ਸਾਡੇ ਕੋਲ ਪਹੁੰਚ ਚੁੱਕੀ ਹੈ, ਬਟ ਪੁਲਿਸ ਕੋਈ ਨਹੀਂ ਆਈ।
ਕੀ ਮੰਗ ਕਰਦੇ ਜੀ ਹੁਣ?
ਮੰਗ ਅਸੀਂ ਇਹੀ ਕਰਦੇ ਹਾਂ ਕਿ ਇੱਕ ਤੇ ਮੌਕੇ ਤੇ ਪੁਲਿਸ ਦਾ ਵੀ ਮਤਲਬ ਕਿ ਆਉਣਾ ਜ਼ਰੂਰੀ ਹੁੰਦਾ ਵਾ, ਠੀਕ ਹੈ ਨਾ, ਲੜਾਈ ਤੋਂ ਤੇ ਪੁਲਿਸ ਹੀ ਬਚਾ ਸਕਦੀ ਹੈ। ਦੂਜਾ ਕਿ ਕੋਰਟ ਦੀ ਵੇਟ ਕਰਨ, ਜੇ ਕੋਰਟ ਇਹਨਾਂ ਦੇ ਹੱਕ 'ਚ ਕਰ ਦੂਗਾ ਤੇ ਜੀ ਸਦਕੇ ਲਾ ਲੈਣ ਖੰਭੇ, ਬਾਕੀ ਜਗ੍ਹਾ ਛੱਡ ਕੇ ਤੇ ਲਾਉਣੇ ਬਣਦੇ ਹੀ ਹੈ ਨਾ, ਕਿਉਂਕਿ ਇਹਦਾ ਮਤਲਬ ਥੋੜ੍ਹਾ ਆਪਾਂ ਕਿਸੇ ਦੇ ਘਰ ਉੱਤੋਂ ਦੀ ਲੰਘਾ ਦਾਂਗੇ।
ਜਿਹੜੇ ਜਿਹੜੇ ਖੰਭੇ ਲੱਗੇ ਆ, ਪ੍ਰਾਈਵੇਟ ਜਗ੍ਹਾ ਤੇ ਲੱਗੇ ਆ, ਸਰਕਾਰੀ
ਇਹ ਸਰ ਵੇਖੋ, ਇਹ ਪੈਲੀਆਂ ਵਿੱਚ ਹੀ ਲੱਗੇ ਆ ਨਾ, ਇਹ ਜਗ੍ਹਾ ਕੋਈ ਮਤਲਬ ਕਿ ਸਰਕਾਰੀ ਹੈਗੀ ਆ, ਇਹ ਜਗ੍ਹਾ ਤੇ ਮਤਲਬ ਸਾਰਿਆਂ ਦੀਆਂ ਪੈਲੀਆਂ ਵਾ, ਉਧਰ ਵੀ ਉਹਨਾਂ ਦੀ ਪੈਲੀ 'ਚ ਲੱਗਾ। ਇਸ ਗੱਲ ਨਾਲ ਤੇ ਮੈਂ ਸਹਿਮਤ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਇਹਦੀ ਰਿਹਾਇਸ਼ ਵੇਖੀ ਜਾਣੀ ਚਾਹੀਦੀ ਹੈ ਕਿ ਰਿਹਾਇਸ਼ ਆ ਮੂਹਰੇ ਜਾਂ ਅਗਲੇ ਨੇ ਰਿਹਾਇਸ਼ ਕਰਨੀ ਆ। ਇਹ ਚੀਜ਼ ਨਹੀਂ, ਮਤਲਬ ਇਹ ਕੋਰਟ ਦੀ ਵੇਟ ਕਰਕੇ ਇਹ ਖੰਭੇ ਲਵਾਉਂਦੇ ਤੇ ਕੋਈ ਗੱਲ ਨਹੀਂ। ਮਤਲਬ ਇਹਨਾਂ ਨੇ ਚੱਲਦੇ ਕੇਸ ਦੇ ਵਿੱਚ ਇੱਦਾਂ ਗੁੰਡਾਗਰਦੀ ਕਿਉਂ ਵਿਖਾਈ, ਜਾਂ ਇਹਨਾਂ ਨਾਲ ਪੁਲਿਸ ਮੁਲਾਜ਼ਮ ਆਉਂਦੇ ਜਾਂ ਕੋਈ ਇਹਨਾਂ ਨਾਲ ਮਤਲਬ ਕਿ ਇਹ ਬਿਜਲੀ ਵਾਲੇ ਆਉਂਦੇ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ। ਇਹ ਆਪਣੇ ਰਿਸ਼ਤੇਦਾਰ ਲੈ ਕੇ ਆ ਗਏ ਆ, ਪ੍ਰਿੰਸ ਹੀ, ਤਰਸੇਮ ਹੀ, ਇਹਨਾਂ ਦੇ ਪ੍ਰਾਹੁਣੇ ਹੀ, ਇਹ ਪਰਮਜੀਤ ਸਿੰਘ ਹੀ, ਤੇ ਮਤਲਬ ਕਿ ਕਾਫੀ ਸਾਰੇ ਜਾਣੇ ਜਿਹੜੇ ਆਏ ਆ।
ਜਵਾਈ ਬਾਕੀ ਨਾ ਮੁੰਡੇ ਸੱਦੇ, ਕਾਫੀ ਬਹੁਤ ਮੁੰਡਾ ਸੱਦਿਆ ਇਹਨਾਂ ਨੇ।
ਤੇ
ਤੁਹਾਡੀ ਰਿਸ਼ਤੇਦਾਰੀ ਉਹਨਾਂ ਨਾਲ ਕੋਈ?
ਮੈਂ ਬੇਟੀ ਇਹਨਾਂ ਦੀ।
ਨਹੀਂ, ਜਿਨ੍ਹਾਂ ਨਾਲ ਪੈਲੀ ਖੰਭੇ ਨਾਲ ਝਗੜਾ ਝਗੜਾ
ਹਾਂ, ਹਾਂਜੀ, ਉਹ ਮੇਰਾ ਤਾਇਆ ਵੱਡਾ ਤੇ ਉਹ ਤਾਏ ਦਾ ਬੇਟਾ ਜਿਹੜਾ ਉਹ ਧੱਕਾ ਕਰਨ ਡਿਆ ਹੁਣ ਡੈਡੀ ਨਾਲ।
ਉਹ ਸਾਡਾ ਤਾਇਆ ਜੀ ਸੀ। ਤਾਇਆ ਜੀ ਸਾਡੇ ਪੂਰੇ ਹੋ ਗਏ ਆ।
ਹਾਂਜੀ ਹਾਂਜੀ, ਉਹਨਾਂ ਦੀ ਡੈਥ ਹੋ ਗਈ ਉਹਨਾਂ ਦੇ।
ਮੈਂ ਝੀਤਾ ਖੁਰਦ ਜੀ।
ਕੀ ਮਾਮਲਾ ਜੀ, ਕਿਹਨਾਂ ਨਾਲ ਝਗੜਾ ਤੁਹਾਡਾ?
ਚਾਚੇ ਤਾਇਆਂ ਨਾਲ ਜੀ। ਇਹਨਾਂ ਮੈਨੂੰ ਸਾਲ ਹੋ ਗਿਆ ਪਾਣੀ ਨਹੀਂ ਦਿੱਤਾ। ਜਦੋਂ ਮੇਰੇ ਡੈਡੀ ਗੁਜ਼ਰ ਗਏ ਨਾ, ਉਸ ਤੋਂ ਬਾਅਦ 'ਚ ਇਹਨਾਂ ਮੈਨੂੰ ਪਾਣੀ ਨਹੀਂ ਦਿੱਤਾ, ਇੱਕ ਸਾਲ ਹੋ ਗਿਆ। ਇਹਨਾਂ ਬੰਬੀ ਤੋਂ ਮੈਂ ਕਦੀ ਜਨਰੇਟਰ ਲਾ ਕੇ ਆਪਣੀ ਫਸਲ ਪਾਲਦਾ, ਕਦੀ ਛੱਪੜ ਤੋਂ ਪਾਣੀ ਲਾ ਕੇ ਪਾਲਦਾ, ਕਦੀ ਕਿਤਿਓਂ ਪਾਲਦਾ। ਅੱਜ ਮੇਰੇ ਜਿਹੜੇ ਜੱਜ ਸਾਹਿਬ ਨੇ ਆਰਡਰ ਕੀਤੇ ਆ ਕਿ ਬੰਬੀ ਤੂੰ ਆਪਣੀ ਪੈਲੀ 'ਚ ਖੜ ਸਕਦਾ ਵਾਂ, ਮੈਂ ਤਦ ਕਰਕੇ ਤਾਰਾਂ ਪਾਈਆਂ ਜੀ। ਇਹ ਕਹਿੰਦੇ ਆ ਵੀ ਬੰਦੇ ਓਪਰੇ ਆ ਜੀ, ਇਹ ਮੇਰੇ ਮਾਮੇ ਆ, ਜਦੋਂ ਮੇਰੇ ਮਾਮੇ ਦੇ ਬੇਟੇ ਆ, ਸਾਰਿਆਂ ਦੇ ਰਿਸ਼ਤੇਦਾਰ ਸਾਂਝੇ ਆ ਜੀ, ਸਾਰੇ ਪਰਿਵਾਰ ਦੇ। ਇਹਨਾਂ ਦੇ ਵੀ ਪਰਿਵਾਰ ਦੇ ਰਿਸ਼ਤੇਦਾਰ ਵਿੱਚ ਹੀ ਆ ਜੀ। ਇਹ ਸਾਰਿਆਂ ਦੇ ਰਿਸ਼ਤੇਦਾਰ ਸਾਂਝੇ, ਬਹਿ ਕੇ ਵੀ ਫੈਸਲਾ ਕਰਨਾ ਚਾਹਿਆ, ਇਹਨਾਂ ਕੋਈ ਫੈਸਲਾ ਨਹੀਂ ਦਿੱਤਾ।
ਉਹ ਕਹਿੰਦੇ ਕਾਗਜ਼ ਸਾਡੇ ਹੋਏ, ਤਰੀਕ ਹੈਗੀ 27 ਤਰੀਕ ਪਈ ਸੀ ਕੋਰਟ ਦੀ, ਤੇ ਉਹ ਵੇਟ ਕਰ ਲੈਂਦੇ।
ਹਾਂਜੀ, ਤੇ ਸਾਡੇ ਕੋਲ ਜੱਜ ਸਾਹਿਬ ਨੇ ਸਾਨੂੰ ਆਰਡਰ ਕੀਤੇ ਜੀ 2004 ਤਰੀਕ ਦੇ ਜੀ।
ਹੂੰ ਹੂੰ
ਹਾਂਜੀ, ਅਸੀਂ ਤੇ ਉਹ ਜੱਜ ਸਾਹਿਬ ਦੇ ਆਰਡਰਾਂ 'ਤੇ ਹੀ ਚੱਲਣਾ ਜੀ। ਸਾਨੂੰ ਤੇ ਅਸੀਂ ਉਹਨਾਂ ਦੇ ਆਰਡਰ 'ਤੇ, ਬਿਜਲੀ ਬੋਰਡ ਨੇ ਵੀ ਸਾਨੂੰ ਕਿਹਾ ਜੀ ਤੁਸੀਂ ਪਾਓ ਆਪਣੀ ਦੇ ਕੇ ਐਪਲੀਕੇਸ਼ਨ, ਅਸੀਂ ਥਾਣੇ ਵੀ ਦਿੱਤੀ ਐਪਲੀਕੇਸ਼ਨ ਜੀ।
ਉਹ ਕਹਿੰਦੇ ਤੁਹਾਡੇ ਨਾਲ ਧੱਕਾ ਕੀਤਾ ਵਾ।
ਨਹੀਂ, ਧੱਕਾ ਕੋਈ ਨਹੀਂ ਸਰ ਜੀ, ਧੱਕਾ ਤੇ ਸਾਡੇ ਨਾਲ ਹੋ ਰਿਹਾ ਜੀ, ਕਿਉਂਕਿ ਸਾਨੂੰ ਸਾਲ ਹੋ ਗਿਆ ਪਾਣੀ ਦਿੱਤਾ। ਇਹ ਆਪਣੀ ਫਸਲ ਵੇਖੋ, ਤੁਹਾਡੇ ਸਾਹਮਣੇ ਸਾਡਾ ਕਿੱਲਾ ਵਿਹਲਾ ਪਿਆ, ਸਾਲ ਹੋ ਗਿਆ ਉੱਦਾਂ ਹੀ ਪੈਲੀ ਦਾ। ਇਹ ਸਾਨੂੰ ਪਾਣੀ ਨਹੀਂ ਦੇਣ ਡਏ, ਛੱਪੜ ਤੋਂ ਕਿੰਨਾ ਕੁ ਚਿਰ ਫਸਲ ਪਾਲ ਸਕਦੇ ਆ, ਤੁਸੀਂ ਦੱਸੋ। ਇਹ ਹੁਣ ਆਪਣੀਆਂ ਕਣਕਾਂ ਨੂੰ ਪਾਣੀ ਲਾਉਣ ਡਿਆ, ਸਾਡੀ ਸਟਾਲਾ ਵੀ ਸੁੱਕਾ ਪਿਆ। ਤੁਸੀਂ ਵੀ ਜਾ ਕੇ ਵੀਡੀਓ ਬਣਾ ਕੇ ਵੇਖ ਲਓ ਕਿ ਸਾਡੇ ਸਟਾਲੇ ਵੀ ਸੁੱਕੇ ਆ, ਕਣਕਾਂ ਵੀ ਸੁੱਕੀਆਂ ਪਈਆਂ।
ਕਨੈਕਸ਼ਨ ਕਿਹਦੇ ਨਾਂ ਤੇ ਸਾਰੇ?
ਕਨੈਕਸ਼ਨ ਮੇਰੇ ਨਾਂ 'ਤੇ ਜੀ, ਤਰਸੇਮ ਸਿੰਘ ਦੇ ਨਾਂ 'ਤੇ ਜੀ।
ਅੱਛਾ, ਉਹਨਾਂ ਦੇ ਨਾਂ ਤੇ ਨਹੀਂ ਆ ਕੋਈ?
ਉਹਨਾਂ ਦੇ ਨਾਂ 'ਤੇ, ਇੱਕ ਦਾਦਾ ਜੀ ਦੇ ਨਾਂ 'ਤੇ ਆ, ਦੋ ਮੇਰੇ ਨਾਂ 'ਤੇ ਜੀ, ਤਰਸੇਮ ਸਿੰਘ ਦੇ ਨਾਂ 'ਤੇ ਮੇਰੇ।
ਹੂੰ। ਤੇ ਤੁਸੀਂ ਆਪਣਾ ਕਨੈਕਸ਼ਨ ਲਿਆ ਨਾ?
ਹਾਂਜੀ, ਮੇਰੇ ਪਿਤਾ ਦੇ ਨਾਮ ਹੀ, ਮੈਂ ਆਪਣੇ ਨਾਮ ਚੇਂਜ ਕਰਵਾ ਲਏ ਜੀ, ਮੇਰੇ ਪਿਤਾ ਦੇ ਨਾਮ ਹੀ।
ਅੱਛਾ, ਆਪਣੇ ਨਾਂ ਤੇ।
ਹਾਂ, ਮੈਂ ਆਪਣੇ ਨਾਮ 'ਤੇ ਕਰਵਾ ਲਏ ਜੀ। ਮੇਰੀਆਂ ਭੈਣਾਂ ਨੇ ਵਿੱਚ ਕੀਤੀ ਹੈ ਜੀ, ਮੇਰੇ ਨਾਂ 'ਤੇ ਆਰਡਰ ਕਰਕੇ ਮੇਰੇ ਨਾਂ 'ਤੇ ਕਰਵਾ ਤਾ ਮੇਰੇ ਸਿਸਟਰਾਂ ਨੇ। ਹਾਂਜੀ,
ਹੁਣ ਕੀ ਮੰਗ ਕਰਦੇ ਜੀ?
ਮੈਂ ਆਪਣਾ ਹੱਕ ਲੈਣਾ ਚਾਹੁੰਦਾ ਜੀ, ਮੈਨੂੰ ਇੱਕ ਬੰਬੀ ਤੇ ਮਿਲਣੀ ਚਾਹੀਦੀ, ਹੱਕਦਾਰ ਹੈਗਾ ਕਿ ਨਹੀਂ ਮੈਂ ਜੀ, ਜਿਹੜੀ ਮੈਨੂੰ ਜੱਜ ਸਾਹਿਬ ਨੇ ਆਰਡਰ ਕੀਤਾ ਜੀ। ਹਾਂਜੀ,
ਕੋਈ ਧੱਕਾ ਵੀ ਕਰਦਾ ਤੁਹਾਡੇ ਨਾਲ ਉਹ?
ਬਹੁਤ ਜੀ, ਮੇਰੇ ਮਗਰ ਦਾਤਰ ਲੈ ਕੇ ਭੱਜਾ ਜੀ। ਹੁਣੇ ਮੈਂ ਸੁੱਚ ਕੱਟਣ ਗਿਆ ਸਾਂ ਬੱਤੀ ਦਾ, ਟਰਾਂਸਫਾਰਮ ਦਾ, ਜਦੋਂ ਤਾਰਾਂ ਪਾ ਰਹੇ ਮੇਰੇ ਮਾਮੇ ਦੇ ਮਗਰ ਕੇ ਤੇ ਮਾਮੇ ਹੋਣੀ, ਉਦੋਂ ਮੇਰੇ ਮਗਰ ਦਾਤਰ ਲੈ ਕੇ ਚਮਕੌਰ ਸਿੰਘ ਭੱਜਾ ਜੀ।
ਹੁਣ ਵੀ ਦੂਜੇ ਵੀ ਆਂਦੇ ਵੀ ਤੈਨੂੰ ਮਾਰ ਦੇਣਾ ਜੀ, ਮਾਰ ਦੇਣਾ। ਮੈਂ ਇਕੱਲਾ ਜੀ, ਇਹ ਪੰਜ ਸੱਤ ਜਾਣੇ ਆ ਜੀ। ਮੈਂ ਹੁਣ ਕੀ ਕਰ ਸਕਦਾ ਜੀ? ਮੇਰੀ ਤੇ ਜੱਜ ਫੈਸਲਾ ਹੀ ਚਾਹੀਦਾ ਜੀ ਮੈਨੂੰ ਤੇ ਵੀ ਮੇਰੇ ਗਲ ਨਾ ਕੋਈ ਪੈ ਸਕੇ। ਮੈਨੂੰ ਤੇ ਪੁਲਿਸ ਦਾ ਅਧਿਕਾਰ ਚਾਹੀਦਾ ਜੀ ਪੂਰਾ ਜੀ, ਕਿ ਮੇਰੇ ਕੋਈ ਗਲ ਨਾ ਪਵੇ ਜੀ।
ਅਮਰਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਚੀਤਾ ਖੁਰਦ ਦੇ।
ਕੀ ਮਾਮਲਾ ਜਿਹੜਾ ਖੰਭਿਆਂ ਦਾ?
ਮਾਮਲਾ ਇਹਨਾਂ ਦੇ ਨਾਲ ਮੇਰਾ ਬੰਬੀ ਦਾ ਝਗੜਾ।
ਕਿਹਦੇ ਨਾਲ? ਕੀ ਨਾਮ ਉਹਨਾਂ ਦਾ?
ਤਰਸੇਮ ਸਿੰਘ, ਸਨ of Avtar Singh.
Okay.
ਤੇ ਇਹਨਾਂ ਨੇ ਅੱਜ ਜ਼ਬਰਦਸਤੀ ਵਾਲੇ ਗੱਡ ਕੇ ਤੇ ਇੱਥੇ ਲਿਆ ਕੇ ਕਨੈਕਸ਼ਨ ਲਾਉਣਾ ਚਾਹੁੰਦੇ ਆ।
ਅੱਛਾ ਜੀ।
ਤੇ ਮੈਂ ਕੋਰਟ 'ਚ ਕੇਸ ਕੀਤਾ।
ਅੱਛਾ।
ਜਿਹਦੀ ਇਹਨਾਂ ਨੂੰ ਕਾਪੀ ਆਈ ਆ ਤੇ 26 27 ਤਰੀਕ ਪਈ।
ਅੱਛਾ।
ਹੋਰ ਦੱਸੋ।
ਤੇ ਕਨੈਕਸ਼ਨ ਕਿੰਨੇ ਮਿਲੇ ਆ ਤੇ ਕਿਹਦੇ ਕਿਹਦੇ ਨਾਂ ਤੇ ਕਨੈਕਸ਼ਨ ਹੈ?
ਕਨੈਕਸ਼ਨ ਇਹਦੇ ਪਿਓ ਦੇ ਨਾਂ ਤੇ ਦੋ ਆ।
ਅੱਛਾ।
ਸਾਂਝੇ ਖਾਤੇ ਸਾਡਾ 20 20 ਕਿੱਲੇ ਦਾ ਟੱਕ ਸੀ।
ਅੱਛਾ।
ਤੇ ਇਹਦੇ ਪਿਓ ਦੀ ਮੁਖਤਿਆਰੀ ਸੀ ਤੇ ਇਹੋ ਹੀ ਕਨੈਕਸ਼ਨ ਲਈ ਗਿਆ ਆਪਣੇ ਨਾਂ ਤੇ।
ਅੱਛਾ।
ਤੇ ਮੁੜ ਕੇ ਸਾਡੀ ਜ਼ਮੀਨ ਦੀ ਵੰਡ ਹੋ ਗਈ ਤੇ ਇੱਥੇ ਕਨੈਕਸ਼ਨ ਚੱਲਦੇ ਨੂੰ 35 ਸਾਲ ਹੋ ਗਏ।
ਅੱਛਾ।
ਉਹਦੇ ਕੋਲ ਮੇਰੀਆਂ ਰਸੀਦਾਂ ਵਾ।
ਓਕੇ।
ਬਿੱਲ ਆ। ਖਰਚਾ ਮੈਂ ਲਾਇਆ।
ਅੱਛਾ।
ਤੇ ਇਹ ਅੱਜ ਪੁੱਟਣਾ ਚਾਹੁੰਦੇ।
ਅੱਜ ਕਿਹਨਾਂ ਨੇ ਪੁੱਟਿਆ ਵਾ ਤੇ ਕਿਹਨਾਂ ਨੇ ਧੱਕੇ ਨਾਲ ਜਿਹੜੇ ਖੰਭੇ ਲਾਏ ਆ?
ਇਹ ਤਰਸੇਮ ਸਿੰਘ ਨੇ ਲਵਾਏ ਆ। ਇਹਦਾ ਮਤਲਬ ਵੀ ਮੈਂ ਖੰਭੇ ਲਾ ਕੇ ਇੱਥੇ ਟਰਾਂਸਫਾਰਮਰ ਲਾ ਦਿਆਂ ਤੇ ਇਹਨਾਂ ਦਾ ਕਨੈਕਸ਼ਨ ਮੈਂ ਪੁੱਟ ਲਵਾਂ।
ਅੱਛਾ ਜੀ।
ਤੇ ਇਹਨੇ ਗੁੰਡਾਗਰਦੀ ਲਿਆ ਕੇ ਅੱਜ ਕੀਤੀ।
ਅੱਛਾ।
ਬਸ।
ਕਨੈਕਸ਼ਨ ਤੁਹਾਡੇ ਨਾਂ ਤੇ ਵੀ ਹੈਗਾ ਵਾ?
ਕਨੈਕਸ਼ਨ ਸਾਡੇ ਨਾਂ ਤੇ ਨਹੀਂ ਗਾ।
ਅੱਛਾ ਜੀ। ਉਹਨਾਂ ਦੇ ਨਾਂ ਤੇ ਹੈ?
ਉਹਨਾਂ ਦੇ ਨਾਂ ਤੇ ਸਾਂਝਾ ਟੱਕ ਜੂ ਸੀ।
ਸਾਂਝਾ ਕੀਤਾ।
ਹਾਂ।
ਹੁਣ ਕਨੈਕਸ਼ਨ ਉਹ ਖੋਹ ਕੇ ਲੈ ਗਏ ਆ?
ਅਜੇ ਖੋਹ ਕੇ ਖੜਨ ਨੂੰ ਫਿਰਦੇ, ਉਹਨਾਂ ਵਲੇ ਲਾਤੇ।
ਅੱਛਾ ਜੀ। ਤੇ ਤਾਰਾਂ ਤੂਰਾਂ ਪਾਤੀਆਂ ਵਾ?
ਤਾਰਾਂ ਵੀ ਪਾਤੀਆਂ।
ਅੱਛਾ ਜੀ। ਇਸ ਸੰਬੰਧੀ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ?
ਹਾਂ, ਪੁਲਿਸ ਨੂੰ ਆਖਿਆ, ਪੁਲਿਸ ਨਹੀਂ ਆਈ।
ਅੱਛਾ ਜੀ। ਐਸਡੀਓ ਨਾਲ ਕਦੇ ਗੱਲਬਾਤ ਹੋਈ ਤੁਹਾਡੀ?
ਐਸਡੀਓ ਸਾਹਿਬ ਕਹਿੰਦਾ ਮੈਂ ਕੋਈ ਬੰਦਾ ਨਹੀਂ ਘੱਲੂੰਗਾ।
ਤੇ ਕੌਣ ਲਾ ਕੇ ਫਿਰ ਖੰਭੇ ਇੱਥੇ?
ਪ੍ਰਾਈਵੇਟ ਇਹਨਾਂ ਨੇ ਲਿਆਂਦੇ ਗੁੰਡਾਗਰਦੀ ਵਾਲੇ।
ਅੱਛਾ।
ਹਾਂ।
ਹੁਣ ਕੀ ਮੰਗ ਕਰਦੇ ਜੀ?
ਹੁਣ ਮੰਗ ਕਰਦੇ ਆ ਵੀ ਸਾਡਾ ਕਨੈਕਸ਼ਨ ਸਾਨੂੰ ਮਿਲੇ।
ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ, Ludhiana Live.